Mira, mira, mira. ਜੇ ਕੋਈ ਬੋਤਲ ਬੋਤਲ ਵੱਜੀ ਤਾਂ tú no, tú no, es mío. ¿Qué? Ahora bien, más tarde.
Más tarde más peligroso.
Más tarde yo
El móvil mejor aquí de bolsillo.
ਟੁਕ ਚੁਕ ਟੁਕ ਚੁਕ ਵਾਲਾ, ਟੁਕ ਚੁਕ ਟੁਕ ਚੁਕ ਕਰਦੇ ਆ। ਬੜਾ ਜੀ ਲੱਗਿਆ ਹੋਇਆ।
ਘਰ ਦੇ ਵੇਖ ਲੈਣ ਵਧੀਆ, ਉਹਨਾਂ ਨੂੰ ਵੀ ਹੋਊਗਾ YouTube ਤੇ ਆ ਗਿਆ।
ਮੇਰੇ ਮਗਰ ਵੀ ਬੰਦੇ ਕਈ ਲੱਗੇ, ਮੈਨੂੰ ਪਤਾ, ਉਹ ਵੀ ਮੋੜ ਤੇ ਖੜੇ ਆ। ਇੱਕ ਬੰਦਾ ਆ ਪਿਆ ਮੇਰੇ ਮਗਰ, ਜਿਹੜੀ ਇੱਧਰਲੀ ਅੱਖ ਦੱਬਦਾ ਮੈਂ, ਜਿਵੇਂ ਕਿ ਤੁਸੀਂ ਦੇਖੀ ਜਾਂਦੇ ਸਾਈਡ ਤੇ ਪਏ ਵੀ ਇਹ ਜਿਹੜੇ ਬੰਦੇ ਆ ਨਾ ਇੱਥੇ ਪਏ, ਰੈੱਡ ਲਾਈਟ ਏਰੀਆ, ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕੀ ਗੱਲ ਕੀਤੀ ਆ। ਫੇਰ ਆਉਂਦਾ, ਮੈਨੂੰ ਲੱਗਦਾ ਉਹੀ ਆਉਂਦਾ ਆ ਵੀ ਜਾਂਦੇ। ਇਹ ਚੀਜ਼ਾਂ ਬੜਾ ਧਿਆਨ ਦੇਣ ਵਾਲੀਆਂ ਗੱਲਾਂ।
ਮੋਬਾਈਲ ਸਨੈਚਿੰਗ ਬਹੁਤ ਜ਼ਿਆਦਾ, ਪਰਸਿੰਗ ਸਨੈਚਿੰਗ ਬਹੁਤ ਜ਼ਿਆਦਾ, ਇਸ ਲਈ ਤੁਸੀਂ ਰਾਤ ਨੂੰ
ਹੈਲਮਟ ਪਾ ਲਿਆ ਨਾ ਤਾਂ ਵਾਲਾਂ ਦਾ ਸਟਾਈਲ ਕਿਵੇਂ ਖਰਾਬ ਹੋਇਆ ਪਿਆ, ਵਾਲ ਉਵੇਂ ਨਾ ਆਏ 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 ਹੋਏ ਪਏ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ ਚੰਨ Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਤੇ ਅੱਜ ਗੱਲ ਕਰਾਂਗੇ most dangerous area of the Barcelona, ਜਿੱਥੇ ਕਿ ਤੁਹਾਡੇ ਪੈਸੇ ਖੋਹੇ ਜਾਂਦੇ, ਮੋਬਾਈਲ ਖੋਹੇ ਜਾਂਦੇ। ਸੁੰਨੀਆਂ ਗਲੀਆਂ ਬੜੀਆਂ ਹੀ ਭੀੜੀਆਂ ਗਲੀਆਂ ਤੇ ਸੁੰਨੀਆਂ ਗਲੀਆਂ ਤੁਹਾਨੂੰ ਵਿਖਾਵਾਂਗੇ, ਜਿੱਥੇ ਕਿ ਰਾਤ ਨੂੰ ਕੀ ਜਾਣਾ ਬਹੁਤ ਡੇਂਜਰ ਆ, ਜਿੱਥੇ ਲੋਕ ਦਿਨੇ ਵੀ ਜਾ ਨਹੀਂ ਸਕਦੇ। ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੀ ਡੇਂਜਰਸ ਏਰੀਆ। ਜੇਕਰ ਤੁਸੀਂ ਟੂਰਿਸਟ ਵੀਜ਼ੇ ਤੇ ਜਾਂ ਕਿਤੇ ਵੀ ਤੁਸੀਂ ਇਕੱਲੇ ਬਾਰਸੀਲੋਨਾ ਆਉਣਾ ਚਾਹੁੰਦੇ ਆ ਤਾਂ ਰਾਤ ਦੇ ਵੇਲੇ ਕਿਹੜੀਆਂ ਜਗ੍ਹਾ ਤੇ ਨਹੀਂ ਜਾਣਾ, ਆਪਾਂ ਕਵਰ ਕਰਦੇ ਆ। ਚੈਨਲ ਦੇ ਨਾਲ ਬਣੇ ਰਹੋ, ਚੈਨਲ ਕਰੋ ਸਬਸਕ੍ਰਾਈਬ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਆ ਜਾਓ ਮੇਰੇ ਨਾਲ। ਲਓ ਵੀ ਆਪਾਂ ਆ ਗਏ ਹਾਂ ਗਲੀਆਂ ਦੇ ਵਿੱਚ ਜਿੱਥੇ ਹੁੰਦੀ ਚੋਰੀ ਜਾਂ। ਤੇ ਇੱਥੇ ਜਿਵੇਂ ਆ ਜਾਂਦੀ ਨਾ ਕੁੜੀ, ਇਹ ਕੁੜੀਆਂ ਵੀ ਰਲੀਆਂ ਇਹਨਾਂ ਦੇ ਨਾਲ। ਇਹ ਇਸ ਪਾਤੀਨੇਤੇ ਤੇ ਚੜ੍ਹਦੇ ਆ ਤੇ ਮੋਬਾਈਲ ਤੇ ਪੈਸੇ ਲੈ ਕੇ ਭੱਜ ਜਾਂਦੇ ਆ। ਇਹ ਚੀਜ਼ਾਂ ਬੜਾ ਧਿਆਨ ਦੇਣ ਵਾਲੀਆਂ ਗੱਲਾਂ। ਇੱਥੇ ਕਈ ਭਰਾਵਾਂ ਨੂੰ ਆਪਾਂ ਪੁੱਛਿਆ, ਉਹ ਕਹਿੰਦੇ ਨਾਰਮਲੀ ਇੱਥੇ ਸਾਡੇ ਸਾਹਮਣੇ ਚੋਰੀ ਹੁੰਦੀ ਆ, ਡੇਂਜਰ ਆ, ਕਈ ਬੰਦੇ ਸੱਟ ਫੇਟ ਵੀ ਵੱਜ ਜਾਂਦੀ। ਇਹਨਾਂ ਦਾ ਕੀ ਆ, ਤੁਸੀਂ ਰਾਤ ਨੂੰ ਇਕੱਲੇ ਨਹੀਂ ਇੱਥੇ ਆ ਸਕਦੇ ਕਿਉਂਕਿ ਇਹ ਇੱਥੇ ਚੋਰੀ ਹੋ ਜਾਂਦੀ। ਮੈਨੂੰ ਭੇਤ ਆ ਹਜੇ, ਮੈਂ ਤਾਂ ਆ ਗਿਆ, ਮੈਨੂੰ ਗਲੀਆਂ ਦਾ ਪਤਾ। ਹੁਣ ਆਹ ਵੀ ਏਰੀਆ ਵੇਖੋ, ਇੱਥੇ ਕੋਈ ਬੰਦਾ ਨਹੀਂ, ਕੋਈ ਗੱਲਬਾਤ ਨਹੀਂ। ਆਹ ਗਲੀ ਦੇ ਵਿੱਚ ਕੋਈ ਬੰਦਾ ਨਹੀਂ। 8 ਵਜੇ ਆ ਸਾਰੇ, ਹਜੇ ਟਾਈਮ ਕਿੰਨਾ ਹੋਇਆ? 8 ਦਾ। ਇੱਥੇ ਨਾ ਜਿਹੜੇ ਪਾਤੀਨੇਤੇ ਤੇ ਇਲੈਕਟ੍ਰਿਕ ਜਿਹੜੇ ਭਜਾਉਂਦੇ ਆ, ਬੰਦਾ ਉੱਤੇ ਚੜ੍ਹ ਕੇ ਭਜਾਉਂਦਾ, ਉਹ ਵਾਲੇ ਆ, ਉਹ ਚੱਕ ਕੇ ਬੰਦਾ ਗਲੀਆਂ ਨੂੰ ਵੜ ਜਾਂਦਾ, ਬੰਦਾ ਉਹਦੇ ਨਾਲ ਭੱਜ ਕੇ ਰਲ ਹੀ ਨਹੀਂ ਸਕਦਾ। ਇਹ ਡੇਂਜਰ ਕੰਮ ਆ ਇੱਥੇ। ਹੁਣ ਗਾਂਹ ਸੜਕ ਕਹਿੰਦੀ ਆ ਵੀ ਇੱਧਰ ਨੂੰ ਮੁੜ ਜਾਓ, ਇੱਧਰ ਨੂੰ। ਹੁਣ ਵੇਹਣੇ ਗਾਂਹ ਇਹ ਸੜਕ ਕੀ ਦਿਖਾਉਂਦੀ ਆ ਸਾਨੂੰ। ਆਹ ਵੀ ਫੇਰ ਆਉਂਦਾ, ਮੈਨੂੰ ਲੱਗਦਾ ਉਹੀ ਆਉਂਦਾ। ਆਹ ਵੀ ਜਾਂਦੇ। ਆਹ ਜਿਹੜੇ ਆ ਨਾ, ਜਿਵੇਂ ਐਂ ਫਿਰਦੇ ਬੰਦੇ, ਇਹ ਲੈ ਕੇ ਮੋੜ ਤੋਂ ਲੈ ਕੇ ਖਸ਼ਕੰਤਰ ਹੋ ਜਾਂਦਾ। ਆਹ ਵੀ ਗਲੀ ਸੁੰਨੀ ਆ ਤੇ ਕੋਈ ਬੰਦਾ ਨਹੀਂ, ਤੇ ਆਹ ਵੀ ਗਲੀ ਸੁੰਨੀ ਆ, ਕੋਈ ਬੰਦਾ ਨਹੀਂ। ਤੇ ਆਪਾਂ ਚੱਲਦੇ ਹਾਂ, ਆਪਰੇਸ਼ਨ ਕਰਾਂਗੇ ਕੋਈ ਨਾ ਕੋਈ, ਤੁਹਾਨੂੰ ਦਿਖਾ ਕੇ ਛੱਡਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਬੰਦੇ ਬਾਹਰ ਵੀ ਪਏ ਹੁੰਦੇ ਆ ਉਵੇਂ, ਜਿਵੇਂ ਕਿ ਤੁਸੀਂ ਦੇਖੀ ਜਾਂਦੇ ਆ ਸਾਈਡ ਤੇ ਪਏ ਵੀ ਇਹ ਜਿਹੜੇ ਬੰਦੇ ਆ ਨਾ ਇੱਥੇ ਪਏ, ਇਹ ਤਾਂ ਵਿਚਾਰੇ ਰਾਤ ਕੱਟਦੇ ਆ ਜਾਂ ਕੋਈ ਦੁਖੀ ਵੀ ਹੁੰਦੇ ਆ। ਤੇ ਕਈ ਬਾਹਲੇ ਦੁਖੀ ਹੁੰਦੇ ਜਿਹੜੇ ਨਜਾਇਜ਼ ਫਾਇਦਾ ਚੱਕਦੇ ਆ ਟੂਰਿਸਟ ਤੋਂ ਜਾਂ ਬੰਦੇ ਨੂੰ ਰਾਤ ਨੂੰ ਵੇਖ ਕੇ ਉਹਨੂੰ ਟੌਰਚਰ ਕਰ ਸਕਦੇ ਆ। ਇਹ ਗਲੀਆਂ ਹੈਗੀਆਂ ਸੁੰਨੀਆਂ ਬਾਰਸੀਲੋਨਾ ਦੀਆਂ। ਪਵਾ ਦੇਣਾ।
ਸਾਰਾ ਕੁਝ ਇੱਧਰ ਆ ਤੇ ਇਹ ਗਾਣੇ ਗੁਣੇ ਚੱਲਦੇ ਜਿਵੇਂ ਮੁੰਬਈ ਚੱਲਦੇ ਹੁੰਦੇ ਆ, ਬੰਬੇ ਨਹੀਂ ਚੱਲਦੇ ਗਾਣੇ, ਜਿਵੇਂ ਕਿ ਮਤਲਬ ਇਹ ਦੀ ਚੱਲਦੇ ਆ। ਆਏ ਨੂੰ ਵਧੀਆ ਹੋਊਗਾ ਏਰੀਆ।
Tú no, es mío. ¿Qué? No.
Está grabando.
Grabando tú no. Yo dentro, mira, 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 mira este mío cara, mío cara. Yo entiendo, mío cara. Tú no, tú no. Ese mío cara, mira dentro, mira dentro. Mirar bien.
ਦੇਖਿਆ, ਇਹ ਜਿਹੜੇ ਬੰਦੇ ਭੈੜੇ ਆ, ਉਹਨੇ ਬੋਤਲ ਮਾਰੀ ਹੈ ਮੇਰੇ ਪੈਰਾਂ 'ਚ, ਮਾਰੀ ਨਾ ਬੋਤਲ। ਇਸ ਲਈ ਇਹ ਬੰਦੇ ਭੈੜੇ ਆ, ਇਹ ਬੰਦੇ ਨੂੰ ਨਹੀਂ ਜਾਣਦੇ। ਜਿਹਨੂੰ ਨਹੀਂ ਕੋਈ ਲੈਂਗੁਏਜ ਆਉਂਦੀ ਨਾ, ਉਹ ਬੰਦੇ ਨੂੰ ਕਹਿੰਦੇ ਭਾਈ ਆ ਜਾ, ਉਹ ਬੰਦਾ ਰਗੜਿਆ ਜਾਂਦਾ। ਜਿਹੜੇ ਬੰਦੇ ਨੂੰ ਬੋਲੀ ਨਹੀਂ ਆਉਂਦੀ, ਜਿਹੜੇ ਬੰਦੇ ਨੂੰ ਕੁਛ ਨਹੀਂ ਆਉਂਦਾ, ਉਹਨੂੰ ਘੇਰ ਲੈਂਦੇ ਆ। ਹੁਣ ਬੋਲਦੇ ਸੀ ਨਾ, ਕਹਿੰਦੇ ਸਾਨੂੰ ਕਿਵੇਂ ਰਿਕਾਰਡਿੰਗ ਕਰੇਗਾ, ਆ ਜਾ। ਜਦੋਂ ਮੈਂ ਸਪੈਨਿਸ਼ ਬੋਲਿਆ, ਫਿਰ ਉਹਨਾਂ ਨੂੰ ਪਤਾ ਲੱਗਿਆ ਬੰਦਾ ਇੱਥੋਂ ਦਾ ਰਹਿਣ ਵਾਲਾ। ਸੁਣੀਆਂ ਗੱਲਾਂ, ਫੇਰ ਭੱਜੀ ਆ। ਉਹਨੇ ਬੋਤਲ ਚਲਾ ਕੇ ਮਾਰੀ ਕੱਚ ਦੀ। ਇਸ ਲਈ ਤੁਹਾਨੂੰ ਥੋੜੀ ਜਿਹੀ ਝਲਕੀ ਵਿਖਾਈ ਆ। ਇਹ ਡੇਂਜਰ ਬੰਦੇ ਬਹੁਤ ਆ, ਚੰਗਾ ਰੱਖਣਾ ਪੈਂਦਾ ਫੇਰ ਆ। ਰਿਕਾਰਡਿੰਗ ਤਾਂ ਬਹੁਤ ਚਾਲੂ, ਕਿਉਂਕਿ ਚੋਰੀ ਕਰਦੇ ਨਾ, ਇਹ ਸਾਰੇ ਬੰਦੇ ਰਲੇ ਵੇ ਆ, ਉਹ ਚੀਜ਼ ਆ। ਚੱਲ ਅੱਗੇ ਵੀ ਲਾਉਣੇ ਗੇੜਾ। ਆ ਬੈਕ ਸਾਈਡ ਤੇ ਜਿਹੜਾ ਬੰਦਾ ਖੜਾ ਨਾ ਹਰੀ ਹਰੀ ਲੋਅਰ ਵਾਲਾ, ਦੀਂਹਦਾ ਮਗਰ ਤੁਹਾਨੂੰ, ਇਹ ਮੇਰੇ ਮਗਰ ਆਇਆ ਸੀ। ਮੈਂ ਵੇਖੀ ਜਾਂਦਾ ਇਹਨੂੰ ਉਦੋਂ ਦਾ, ਇਹ ਮੇਰੇ ਮਗਰ ਆਇਆ ਵੀ ਮੋਬਾਈਲ ਖਿੱਚ ਕੇ ਲੈ ਜਾਵਾਂ। ਤੇ ਇਹ ਵੀ ਜੱਟਾਂ ਦਾ ਮੋਬਾਈਲ ਆਏ ਨਹੀਂ ਜਾਂਦਾ। ਆਹ ਜਿਹੜਾ ਪਾਤੀਨੇਤੇ ਜਾਂਦਾ, ਮਗਰ ਜਾਂਦਾ ਨਾ ਖਿੱਚ ਕੇ, ਇਹ ਗਲੀਆਂ 'ਚ ਵੜ ਜਾਂਦਾ। ਇਹਦੀ ਸਪੀਡ 70-80 ਦੀ ਆ, ਬੰਦਾ ਨਹੀਂ ਫੜ ਸਕਦਾ ਇਹਨੂੰ ਜੇ ਮੋਬਾਈਲ ਖਿੱਚ ਕੇ ਲੈ। ਉਹ ਸਾਹਮਣਾ ਏਰੀਆ ਨਾ ਜਿਹੜਾ, ਉਧਰਲੇ ਪਾਸੇ ਬਹੁਤ ਭੀੜੀਆਂ ਗਲੀਆਂ, ਉਧਰ ਜ਼ਿਆਦਾ ਭੀੜੀਆਂ ਹੁੰਦੀਆਂ। ਜੇ ਲੌਕ ਲੂਕ ਲਾਇਆ ਹੋਵੇ ਤੇ ਫੇਰ ਬੰਦਾ ਬਚਦਾ, ਜੇ ਲੌਕ ਲੂਕ ਨਹੀਂ ਚੰਗਾ ਲੱਗਾ ਤੇ ਤੁਹਾਡੇ ਜ਼ਿੰਮੇਵਾਰ ਤੁਸੀਂ ਖੁਦ ਆ ਤੇ ਤੁਹਾਡਾ ਸਾਈਕਲ ਚੋਰੀ ਹੋਣਾ ਮਸਟ ਆ, ਮਸਟ, ਉਹ ਚੋਰੀ ਹੋ ਜਾਣਾ। ਤੇ ਇਸ ਲਈ ਆਪਦਾ ਹਿਸਾਬ ਕਿਤਾਬ ਨਾਲ ਆਹ ਜਿਹੜੇ ਸਾਈਕਲ ਆਹ ਸਰਕਾਰੀ ਆ, ਸਰਕਾਰੀ ਕਹਿ ਰਿਹਾ, ਇਹ ਕੰਪਨੀ ਦਾ ਕਿਹਦੇ ਆ, ਇਹ GPS ਲੱਗਾ ਹੋਇਆ, ਇਹਨੂੰ ਨਹੀਂ ਚੱਕਦੇ। ਜਿਹਨੂੰ GPS ਨਹੀਂ ਨਾ ਲੱਗਾ, ਉਹ ਉਹਨਾਂ ਨੇ ਚੱਕ ਦੇਣਾ। ਤੇ ਦੇਖ ਲਓ ਕਿਹੜੀ ਆ, ਇਹਨਾਂ ਕੋਲੇ ਕਹਿਣਾ ਪੈਂਦਾ। ਤੇ ਬਾਕੀ ਗੱਲ ਤਾਂ ਖਾਸ ਤੁਹਾਨੂੰ ਦਿਸੀ ਜਾਂਦੀ ਹੋਣੀ, ਖਾਸ ਤਾਂ ਗੱਲ ਪੂਰੀ ਆ, ਇਹਨਾਂ ਨੂੰ ਕਿਹੜਾ ਸਮਝ ਆਉਂਦੀ ਆ ਨਾ। ਤੇ ਇਸ ਲਈ ਆਹ ਵੀ ਗਲੀਆਂ ਸੁੰਨੀਆਂ ਹੀ ਆ। ਆਹ ਗਲੀ ਦੀ ਝਾਤੀ ਮਾਰ ਲਓ, ਲਓ। ਕਿਉਂਕਿ ਮੈਂ ਵੀ ਇੱਥੇ ਕਈ ਡਸਟਬਿਨ ਦੇ ਕੋਲੇ ਕਈਆਂ ਦੇ ਕਾਰਡ ਡਿੱਗੇ ਵੇਖੇ ਆ, ਹੋਰ ਡਾਕੂਮੈਂਟ ਵੀ ਸੱਟੇ ਜਾਂਦੇ, ਪੈਸੇ ਕੱਢ ਕੇ ਲੈ ਜਾਂਦੇ ਤੇ ਉਹਨਾਂ ਨੂੰ ਪੈਸਿਆਂ ਨਾਲ ਹੀ ਮਤਲਬ ਆ।
Amigo, una cosa. Aquí Barcelona, como noche, puedo caminar una persona, peligroso que normal. Como de dinero, tengo móvil, esa cosa.
Hay que tener cuidado.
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 Vale, vale.
Así es peligroso.
Así también, así.
Sí, pero a partir de la 1, 12, ahora está bien.
Ahora bien, más tarde.
Sí, más tarde más peligroso.
Más tarde yo voy
El móvil mejor aquí de bolsillo.
Ah, vale. Muchísimas gracias, porque después yo voy a casa esta media hora <laughs> y yo terminar casa. Muchísimas gracias. ਉਹ ਕਹਿੰਦਾ ਭਾਈ ਇੱਥੇ ਤੁਸੀਂ ਜਿਵੇਂ ਤੁਰੇ ਫਿਰਦੇ ਨਾ ਐਂ ਕਰਕੇ ਡੇਂਜਰ ਆ ਤੇ ਤੁਸੀਂ ਐਂ ਮੋਬਾਈਲ ਲੈ ਕੇ ਨਹੀਂ ਜਾ ਸਕਦੇ। ਘੰਟੇ ਕੁ ਤੱਕ ਕੰਮ ਚੋਰੀਆਂ ਦਾ ਕੰਮ ਸ਼ੁਰੂ ਹੋ ਹੀ ਜਾਂਦਾ, ਘੰਟੇ ਕੁ ਤੱਕ ਹੀ ਹੋ ਜਾਂਦਾ ਤੇ ਉਦੋਂ ਪਹਿਲਾਂ ਪਹਿਲਾਂ ਤੁਸੀਂ ਨਿਕਲ ਜਾਓ ਕਹਿੰਦਾ ਘਰੇ, ਉਹ ਤੁਸੀਂ ਕਰ ਸਕਦੇ। ਤੇ ਮੈਨੂੰ ਸਾਰੇ ਬੰਦੇ ਇੱਕੋ ਗੱਲ ਹੀ ਆਂਹਦੇ ਆ। ਆਹ ਕਲੱਬ ਕਲੂਬ ਆ ਕੋਈ ਇਹਨਾਂ ਨੇ ਬਣਾਇਆ, ਟੁਕ ਚੁਕ ਟੁਕ ਚੁਕ ਵਾਲਾ, ਟੁਕ ਚੁਕ ਟੁਕ ਚੁਕ ਕਰਦੇ ਆ। ये भी देखो हमारा भाई है यार, ਪੈਸਾ ਛੁੱਟਾ ਮੇਰੇ ਪਾਸ ਨਹੀਂ ਹੈ, ਕੀ ਕਰਨਾ?
ਬਾਹਰ ਰੋਡ ਤੇ ਆ, ਰੋਟੀ ਖਾਣੀ ਹੈ।
ਰੋਟੀ ਖਾਣੀ ਕਿੱਥੋਂ ਆ? ਤੂੰ ਕਿਉਂ ਮੇਰਾ ਸੋਹਣਿਆ ਯਾਰ, ਮੇਰੇ ਕੋਲ ਹੈ ਨਹੀਂ ਪੈਸੇ ਖੁੱਲੇ।
ਕਰਦੇ ਯਾਰ।
ਕੀ ਕਰਨਾ?
ਮੈਂ ਬਾਹਰ ਸੌਣਾ, ਮੇਰੇ ਕੋਲ ਨਾ ਕੰਬਲ ਆ ਨਾ ਕੋਈ ਸ਼ੈ, ਉਹ ਠੰਡ ਵੀ ਲੱਗਦੀ ਯਾਰ, ਕੋਈ ਹੈਲਪ ਕਰ ਦੇ ਭਾਈ।
ਯਾਰ ਇਹ ਨਾ ਹੋਵੇ, ਇਹ ਨਾ ਹੋਵੇ ਮੈਂ ਪੈਸੇ ਦੇਵਾਂ, ਤੂੰ ਜਾ ਕੇ ਸਰਵਿਸਾਂ ਸਰੂਸਾ ਤਾਂ ਨਹੀਂ।
ਬਸ ਮੈਂ ਬੀਅਰ ਨਹੀਂ ਪੀਤਾ।
ਹੈਂ?
मुसलमान का बच्चा।
ਹਾਂ।
ਮੈਂ ਬੀਅਰ ਨਹੀਂ ਪੀਤਾ, ਅਲਕੋਹਲ ਨਹੀਂ ਪੀਤਾ।
ਸਰਵੇਸਾ ਨਹੀਂ ਨਾ ਪੀਣਾ?
ਮੈਂ ਨਹੀਂ ਬੀਅਰ।
ਆ ਯੂਰੋ ਆ, ਚੱਲ ਆ ਮੇਰੇ ਕੋਲ ਖੁੱਲਾ ਹੈਗਾ ਤੇ ਪੀਣਾ ਨਹੀਂ, ਠੀਕ ਆ?
ਮੈਂ ਨਹੀਂ ਹੈਗਾ।
ਪੀਣੀ ਨਹੀਂ, ਜ਼ਿੰਦਗੀ ਕੀਮਤੀ ਆ। ਉਹ ਕਹਿੰਦਾ ਮੈਨੂੰ ਭਾਈ ਪੈਸੇ ਦੇ ਦਿਓ, ਹੁਣ ਕੀ ਕਰੀਏ? ਬੰਦਾ ਖਣੀ ਉਹ ਹੋਣਾ ਕਿਸੇ ਕੰਟਰੀ ਦਾ, ਸਾਡਾ ਹੀ ਆ, ਮੈਂ ਨਾਂ ਨਹੀਂ ਲੈਣਾ। ਤੇ ਮੈਂ ਕਿਹਾ ਭਾਈ ਨਾ ਪੀ, ਮੈਂ ਇੱਥੇ ਕਰਦਾ ਵੀਡੀਓ ਬੰਦ, ਇੱਥੇ ਕੰਮ ਡੇਂਜਰ ਹੀ, ਲੈ ਕੇ ਭੱਜ ਜਾਣਾ ਕਿਸੇ ਨੇ ਮੋਬਾਈਲ, ਖਤਰਨਾਕ ਆ। ਹੁਣ ਮਾਮੇ ਦੀ ਗੱਡੀ ਲੰਘੀ ਆ ਇੱਧਰਲੇ ਪਾਸੇ, ਜੇ ਕੋਈ ਬੰਦਾ ਫੜ ਲੇ ਜਾਂ ਕਰ ਲੇ ਉਦੋਂ ਕਾਰਵਾਈ ਪੂਰੀ ਕਰਦੇ ਆ, ਬਟ ਇਹ ਗਲੀਆਂ ਗੁਲੀਆਂ ਪੈ ਜਾਂਦੇ ਤੇ ਤੁਸੀਂ ਆਪ ਦਾ ਆਪ ਧਿਆਨ ਰੱਖੋ, ਉਹ ਬੈਸਟ ਆ। ਇਹ ਸਾਰੀ ਗਲੀ ਇਹਦੇ ਵਿੱਚ ਪੁਲਿਸ ਸਟੇਸ਼ਨ ਬਣਿਆ ਹੋਇਆ ਆ। ਇੱਥੇ ਦਰਵਾਜ਼ਾ ਮਾਮਿਆਂ ਦਾ ਤੇ ਇੱਥੇ ਆਹ ਗਲੀ ਹੋ ਗਈ, ਉਦੋਂ ਗਲੀ ਹੋ ਗਈ, ਇਹ ਹੁੰਦੇ ਤਾਂ ਹੈਗੇ ਆ। ਇਹ ਸਾਰੀ ਗਲੀ ਥਾਣੇ ਵਾਲੀ ਆ, ਤੁਹਾਡੀ ਹੈਲਪ ਕਰਦੇ ਆ, ਪਰ ਨਾਰਮਲੀ ਬੰਦੇ ਨਿਕਲ ਜਾਂਦੇ ਆ, ਉਹ ਨਹੀਂ ਫੜੇ ਜਾਂਦੇ ਕਿਉਂਕਿ ਉਹ ਨਸ਼ੇਬਾਜ਼ ਆ, ਲੈ ਕੇ ਭੱਜ ਜਾਣਗੇ। ਇੱਕ ਨਾਲੇ 400 ਤੱਕ ਚੋਰੀ ਨਹੀਂ ਮੰਨੀ ਜਾਂਦੀ, 400 ਯੂਰੋ ਤੱਕ ਚੋਰੀ ਨਹੀਂ ਗੀ। ਤੇ ਇਹ ਵੀ ਇੱਕ ਨਾਰਮਲ ਕਿੱਸਾ। ਉਹ ਬੰਦੇ ਇੱਕ ਸ਼ਰਾਬੀ ਕਬਾਬੀ, ਉਹਨਾਂ ਨੂੰ ਰੱਖਣ ਵੀ ਕਿੱਥੇ? ਜਿਹੜੇ ਇੰਡੀਆ ਵਾਲੀ ਪੁਲਿਸ ਆ ਜਾਂ ਸਾਡੇ ਮੁਲਕਾਂ ਵਾਲੀ ਆ, ਉਹ ਤਾਂ ਬੰਦੇ ਨੂੰ ਫੈਂਟਾ ਚਾੜਦੀ ਨਾ। ਇਹ ਇਹਨਾਂ ਦਾ ਕਾਨੂੰਨ ਆ, ਇਹ ਬੰਦੇ ਨੂੰ ਕੁੱਟ ਮਾਰ ਵੀ ਨਹੀਂ ਸਕਦੇ।
ਤੇ ਹਾਂਜੀ ਦੋਸਤੋ, ਆਪਾਂ ਭਰਾਵਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਇੱਥੇ ਮੁੰਡੇ ਹੈਗੇ ਆ ਕਈ ਖੜੇ, ਆਪਣੇ ਦੇਸੀ ਇੰਡੀਅਨ ਪਾਕਿਸਤਾਨੀ ਭਰਾ ਹੈਗੇ, ਆਪਾਂ ਉਹਨਾਂ ਨੂੰ ਪੁੱਛਦੇ ਰਾਤ ਨੂੰ ਕੀ ਮਾਹੌਲ ਹੁੰਦਾ, ਰਾਤ ਨੂੰ ਆਪਾਂ ਕਿਵੇਂ ਜਾ ਸਕਦੇ ਆ, ਕੀ ਡੇਂਜਰ ਮਾਹੌਲ ਆ ਹਨਾ, ਉਹਦੇ ਬਾਰੇ ਗੱਲ ਕਰਾਂਗੇ ਆਪਾਂ ਭਰਾਵਾਂ ਨਾਲ। ਤੇ ਹਾਂਜੀ ਭਾਈ, ਕੀ ਹਾਲ ਚਾਲ? ਤੁਸੀਂ ਇੰਡੀਆ ਕੇ ਪਾਕਿਸਤਾਨ ਤੋਂ?
ਪਾਕਿਸਤਾਨ ਦੇ ਭਾਈ।
ਪਾਕਿਸਤਾਨ। ਬਾਹਰ ਨੇੜੇ ਨਾ ਕਰਿਓ ਮਾਈਕ ਨਾ, ਆਵਾਜ਼ ਫਟੂਗੀ। ਤੇ ਭਾਈ ਹੋਰ ਕੀ ਹਾਲ ਚਾਲ? ਤੁਸੀਂ ਫਿੱਟ ਫਿੱਟ ਫਾਟ ਵਧੀਆ?
ਸ਼ੁਕਰ ਅੱਲਾ ਦਾ, ਤੁਸੀਂ ਸੁਣਾਓ? ਅਲਹਮਦੁਲਿਲਾ, ਫਿਟ ਫਾਟ।
ਤੇ ਭਾਈ ਮੈਂ ਨਾ YouTube ਤੇ ਵੀਡੀਓ ਬਣਾਉਂਦਾ, ਵਲੌਗ ਕਰਦਾ, ਆਪਣੇ ਭਰਾ ਜੁੜੇ ਵੇ ਨਾਲ। ਤੇ ਨਾਰਮਲੀ ਮੈਂ ਉਹਨਾਂ ਨੂੰ information ਦੇਣਾ ਚਾਹੁੰਦਾ ਵੀ ਇੱਥੋਂ ਜਿਹੜਾ ਬਾਰਸੀਲੋਨਾ ਦੇ ਵਿੱਚ ਆਪਾਂ ਰਾਤ ਨੂੰ ਵੀ ਇੱਥੇ ਰਾਤ ਨੂੰ ਡੇਂਜਰ ਹੁੰਦਾ, ਤੁਰ ਫਿਰ ਸਕਦੇ ਆ ਕਿ ਬੰਦਾ ਸਮੂਥਲੀ ਤੁਰ ਲੈਂਦਾ? ਕੋਈ ਏਰੀਆ ਵੀ ਜਿਹੜਾ ਡੇਂਜਰ ਆ?
ਹਾਂ, ਏਰੀਆ
ਜਿਵੇਂ ਸੁਣਿਆ ਰਮਲਾ ਰਵਾਲ ਤੇ ਬਾਦਾਲੋਨਾ।
ਜੀ ਜੀ।
ਇਹ ਦੋ ਚੀਜ਼ਾਂ ਵਾਕਿਆ ਡੇਂਜਰ ਆ?
ਹਾਂਜੀ, ਕਿਉਂਕਿ ਉੱਥੇ ਤੁਸੀਂ ਰਾਤ ਨੂੰ ਆਊਟਿੰਗ ਨਹੀਂ ਕਰ ਸਕਦੇ।
ਜੀ ਜੀ ਜੀ।
ਹਾਂਜੀ, ਕਿਉਂਕਿ ਤੁਹਾਡਾ ਮਤਲਬ ਮੋਬਾਈਲ ਸਨੈਚਿੰਗ ਬਹੁਤ ਜ਼ਿਆਦਾ ਹੈ, ਪਰਸਿੰਗ ਸਨੈਚਿੰਗ ਬਹੁਤ ਜ਼ਿਆਦਾ ਹੈ, ਇਸ ਲਈ ਤੁਸੀਂ ਰਾਤ ਨੂੰ ਮੁਸ਼ਕਿਲ ਹੈ ਥੋੜਾ ਜਿਹਾ, ਖਾਸ ਕਰ ਸੈਂਟਰ ਤੇ, ਰਮਲੇ ਰਵਾਲ ਤੇ।
ਜਿਹੜਾ ਰਮਲਾ?
ਹਾਂ, ਰਮਲਾ ਰਵਾਲ, ਕਿਉਂਕਿ ਉੱਥੇ ਮੋਬਾਈਲ ਜ਼ਿਆਦਾ, ਬਹੁਤ ਜ਼ਿਆਦਾ ਖੋਹੇ ਜਾਂਦੇ ਤੁਹਾਡੇ।
ਤੇ ਇਹ ਜਿਹਾ ਕੋਈ ਵਾਕਿਆ ਵੀ ਹੋਇਆ ਜੇ ਤੁਸੀਂ ਸੁਣਿਆ ਹੋਵੇ ਜਾਂ ਤੁਸੀਂ 24 ਘੰਟੇ ਉਹ ਅੱਖੀਂ ਵੇਖਿਆ?
ਆਪਣੀ ਅੱਖੀਂ ਵੇਖਿਆ ਕਿ। ਅੱਖੀਂ ਵੇਖਿਆ।
ਬੰਦੇ ਖੋਹ ਕੇ ਲੈ ਜਾਂਦੇ ਆ।
ਇਸ ਸਾਲ ਜਿਹੜਾ ਨਾ ਥੋੜੀ ਨਰਮੀ ਹੈ ਬਹਰਹਾਲ, ਪਿਛਲੇ ਸਾਲ ਤੇ ਬਹੁਤ ਜ਼ਿਆਦਾ ਸੀ ਨਾ, ਇਸ ਸਾਲ ਥੋੜਾ ਉਹਨਾਂ ਨੇ ਕਵਰ ਕੀਤਾ ਕਾਫੀ ਜ਼ਿਆਦਾ।
ਜੀ ਜੀ।
ਪੁਲਿਸ ਵਾਲਿਆਂ ਨੇ। ਹਾਂਜੀ, ਪਿਛਲੇ ਸਾਲ ਤੇ ਬਹੁਤ ਜ਼ਿਆਦਾ ਸੀ ਨਾ ਗਰਮੀਆਂ ਦੇ ਵਿੱਚ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਹੁੰਦਾ ਹੈ ਲੱਖਾਂ ਦੇ ਹਿਸਾਬ ਨਾਲ, ਤੇ ਇਸ ਲਈ ਬਹੁਤ ਜ਼ਿਆਦਾ ਜਿਹੜੀ ਸਨੈਚਿੰਗ ਬਹੁਤ ਜ਼ਿਆਦਾ।
ਤੇ ਜੇ ਮੰਨ ਲਓ ਇੱਥੇ ਕੋਈ ਚੋਰੀ ਹੋ ਜਾਂਦੀ ਤੇ ਉਹਦਾ ਕੋਈ ਹੱਲ ਵੀ ਕਰਦੀ ਪੁਲਿਸ ਕਿ ਗਿਆ?
ਨਹੀਂ ਨਹੀਂ, ਹੱਲ ਉਹ ਤੁਸੀਂ ਵੱਧ ਤੋਂ ਵੱਧ ਜਾ ਕੇ ਉੱਥੇ ਕੰਪਲੇਨ ਕਰ ਸਕਦੇ ਹੋ। ਕੰਪਲੇਨ ਕਰਨ ਤੋਂ ਬਾਅਦ ਪੁਲਿਸ ਦੀ ਜਿਹੜੀ ਨਾਰਮਲ ਆਪਣੀ ਕਾਰਵਾਈ ਹੁੰਦੀ ਹੈ, ਉਹ ਕੈਮਰੇ ਵਗੈਰਾ ਚੈੱਕ ਕਰਦੇ ਨੇ। ਅਗਰ ਤੇ ਉਹਨਾਂ ਕੋਲ ਆਲਰੇਡੀ ਉਸ ਰਿਕਾਰਡ ਦਾ ਬੰਦਾ ਹੋਏ, ਫੇਰ ਤੇ ਉਹ ਕੋਈ ਹੱਲ ਨਿਕਲਦਾ ਉਸ ਚੀਜ਼ ਦਾ, ਅਦਰਵਾਈਜ਼ ਮਤਲਬ ਕੋਈ ਹੱਲ ਨਹੀਂ ਉਸ ਚੀਜ਼ ਦਾ।
ਜੀ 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 ਜੀ। ਮਤਲਬ ਇੱਥੇ ਜਿਹੜੇ ਬੰਦੇ ਉਹ ਚੋਰੀ ਕਰਦੇ ਆ, ਕੋਈ ਨਸ਼ੇ ਪੱਤੇ ਵਾਲੇ ਬੰਦੇ ਆ?
ਹਾਂ ਹਾਂ ਹਾਂ।
ਕੋਈ ਨਸ਼ੇੜੀ ਆ?
ਟੋਟਲ ਜਿਹੜਾ ਨਾ, ਟੋਟਲ ਇੱਥੇ ਜਿਹੜੇ ਚੋਰੀ ਕਰਦੇ ਨੇ ਨਾ, ਉਹ ਨੇ ਅਲਜੇਰੀਅਨ, ਮੋਰੋਕੋ ਦੇ, ਅਲਮਾਨੀਆ ਦੇ, ਰੋਮਾਨੀਆ ਦੇ, ਇਹ ਜ਼ਿਆਦਾ ਚੋਰੀ ਕਰਦੇ ਨੇ।
ਤੇ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਹੋਰ ਵੀਡੀਓ ਇਹੋ ਜਿਹੀਆਂ ਬਣਾਉਣੀਆਂ ਹੋਈਆਂ ਤੁਸੀਂ ਦੱਸਿਓ, ਆਪਾਂ ਕਾਫੀ ਏਰੀਆ ਦੇ ਕਵਰ ਕਰਾਂਗੇ ਤੇ ਤੁਹਾਨੂੰ ਕਾਫੀ information ਮਿਲੂਗੀ। ਤੇ thank you, ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਤੇ thank you, bye bye.